ਮਾਸਟਰ ਦੇ vlog। ਜਿੱਪੀ ਬਣਾ ਦਈਏ ਜਿੱਪੀ। ਲਵਿਸ਼ ਰਹਿ ਗਿਆ ਅੱਜ।
ਹੂੰ।
ਚੱਲ ਜਿਹੜੇ ਹੈਗੇ ਉਹ ਖਾਵਾਂਗੇ ਬਹਿ ਕੇ।
ਕੀ ਬਣਦਾ ਪਿਆ ਸਰ ਅੱਜ?
ਅੱਜ ਬਣਾਉਣ ਲੱਗੇ ਆਪਾਂ ਜਿੱਪੀ। ਆਹ ਪੈਕਟ ਦਿਖਾ ਪਏ ਨੇ ਉਰੇ, ਜਾਂਦੇ ਪਏ ਨੇ। ਆ ਦੇਖੋ ਜਿੱਪੀ ਦੇ ਪੈਕਟ, ਜਿੱਪੀ ਬਣਾ ਕੇ ਖਾਵਾਂਗੇ ਅੱਜ। ਅੱਜ ਚੁੱਲ੍ਹੇ ਤੇ ਨਹੀਂ, ਅੱਜ ਇੰਡਕਸ਼ਨ ਤੇ ਬਣਾਵਾਂਗੇ। ਗਿੱਲਾ ਬਾਹਰ ਮੀਂਹ ਪੈ ਰਿਹਾ, ਇਸ ਕਰਕੇ ਥੋੜਾ ਜਲਦੀ ਵੀ ਕਰਨਾ ਕੰਮ। ਨਾਲ ਦੀ ਨਾਲ ਕੰਮ ਚੱਲ ਰਿਹਾ ਗਰਮਾ ਗਰਮ।
ਅੱਜ ਆਪਣੇ ਬਲੌਗ ਦੇ ਮੇਨ ਬੰਦੇ ਤਾਂ ਚਲੇ ਗਏ ਨਾਲ ਦੇ।
ਉਹ ਆ ਜਾਣਗੇ ਇੱਥੇ ਹੀ, ਸਭ ਨੇ ਉਰੀ ਆ ਜਾਣਾ। ਚਾਚਾ ਕਹਿੰਦਾ ਤਾਂ ਹੈਗਾ ਨਾ। ਇਹ ਪੈ ਰਿਹਾ ਟਮਾਟਰ, ਪਿਆਜ਼, ਟਮਾਟਰ, ਸ਼ਿਮਲਾ ਮਿਰਚ ਆ ਰਹੀਆਂ ਨੇ, ਹਰੀ ਮਿਰਚ ਪਾਤੀ। ਵਧੀਆ ਵਾਲੀ ਜਿੱਪੀ ਬਣਾ ਕੇ ਖਾਵਾਂਗੇ। ਮੁੰਡੇ ਕਹਿੰਦੇ ਅੱਜ ਜਿੱਪੀ ਖਾਏਂਗੇ, ਜਿੱਪੀ ਜਿੱਪੀ तो खाएंगे, लेकिन चूल्हा नहीं जलाया आज। ਵੀਡੀਓ ਨੂੰ ਸਾਡੀ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ।
ਪਿਛਲੀ ਵੀਡੀਓ ਨੂੰ ਕਿੰਨਾ ਕੁ ਪਿਆਰ ਮਿਲਿਆ ਸਰ ਆਪਣੀ?
ਬੜਾ ਪਿਆਰ ਮਿਲਿਆ ਬਾਈ, ਬੜਾ ਪਿਆਰ ਮਿਲਿਆ। ਫੇਸਬੁੱਕ ਤੇ ਤਾਂ ਹਨੇਰੀ ਉਠਾਲਤੀ ਲੋਕਾਂ ਨੇ।
ਓਕੇ।
ਫ੍ਰੀ ਦੀ ਫੋਟੋ ਸਟੇਟ ਕਰਾਉਣ ਆਏ ਹੋਏ ਨੇ ਉਰੇ, ਪੰਜ ਰੁਪਏ ਬਾਹਰੋਂ ਲਾ ਨਹੀਂ ਸਕਦੇ ਹੈਗੇ। ਆ ਸਾਡੀ ਮਸ਼ੀਨ ਇੱਥੇ ਪਈ ਜੀ, ਇੱਥੇ ਇੱਥੋਂ ਚੱਕ ਕੇ ਉਹ ਕਿੱਥੇ ਤੱਕ ਲੈ ਗਿਆ, ਉੱਥੇ ਤੱਕ।
ਮਸ਼ੀਨ ਸਾਡੀ ਇਹ ਕਿਹੜਾ ਕਿਹਦੀ ਹੈ? ਸਾਡੀ ਸਾਡੀ ਮਸ਼ੀਨ ਹੈ, ਤੁਹਾਡੀ ਹੈ?
ਨੇਰੀ ਉੱਠੀ ਪਈ ਆ, ਨੇਰੀ ਸਾਡੀ ਸਾਡੀ ਆ ਫਿਰ ਤੁਹਾਡੀ ਤਾਂ ਹੈਗੀ ਆ, ਸਾਡਾ ਸਮਝਦੇ ਹੋ?
ਹਾਂ ਫਿਰ ਲੈ, ਉਹ ਤੁਹਾਡੀ ਹੈ।
ਹਾੜੀ ਸਾੜੀ ਆਉਣੇ ਹੋ ਤੁਸੀਂ।
ਪੈਸੇ ਪੈਸੇ ਇਕੱਠੇ ਕਰਕੇ ਤੁਹਾਡੀ ਲਿਆਂਦੀ ਆ।
ਹਾਂ, ਪੈਸੇ ਇਕੱਠੇ ਕਰਕੇ ਲਿਆਂਦੀ ਆ। ਮੈਨੂੰ ਤਾਂ ਲੱਗਦਾ ਤੁਹਾਡੇ ਧਰਨ ਪੈ ਜਾਣੀ ਅੱਜ, ਤੁਹਾਡੇ ਗੈਸ ਪਊਗੀ, ਗੈਸ। ਹੈਪੀ ਆ ਗਿਆ, ਹੈਪੀ।
ਆ ਚੱਲਿਆ ਦੇਖ ਵੀਰੇ, ਮੈਂ ਤਾਂ
ਬਸ ਤੁਹਾਡੀ ਚੀਜ਼ ਬਣਦੀ ਦੇਖ ਗਿਆ ਉੱਤੇ ਦੀ, ਤੁਸੀਂ ਉੱਤੇ ਦੀ ਨਾਲ ਕਾਇਮ ਚੂਰਨ ਖਾ ਲਿਓ।
ਆਰਾਮ ਨਾਲ ਖਾਓ ਤੁਸੀਂ, ਚਲੋ ਮੈਂ ਤਾਂ ਚੱਲਿਆ। ਉਹ ਮੇਰੇ ਲਈ ਇੱਕ ਉਹ ਮੇਰੇ ਲਈ ਥੋੜੀ ਜਿਹੀ ਰੱਖ ਲਓ, ਮੈਂ ਬੈਂਕ ਜਾ ਕੇ ਆਇਆ।
ਹੈਪੀ ਨਾ ਦੇਖ ਲਿਆ, ਜੇ ਇਹਦੇ ਨਾਂ ਨਾ ਰੱਖੀ ਤਾਂ ਤੁਹਾਡੇ ਧਰਨ ਪਈਦਾ। ਔਰ ਆ ਆ ਬੰਦ ਤੇ
ਉਹਦਾ ਤਾਂ ਮੇਰਾ ਰੰਗ ਉਹਦਾ ਤਾਂ ਨਿਬੜਿਆ ਪਿਆ ਮੇਰਾ ਆਰਾਮ ਨਾਲ।
ਹੈਂ? ਤੇ ਇੱਕ ਹੋਰ ਬਾਅਦ ਵਿੱਚ ਜਾਣਾ ਵੀਰ ਜੀ। ਕੋਚਿੰਗ ਸੈਂਟਰ ਹੈ ਵੀਰ ਜੀ। ਪਹਿਲਾਂ ਅਸੀਂ ਪੜ੍ਹਾਈ ਖਤਮ ਕਰਾਈ ਆ ਬੱਚਿਆਂ ਨੂੰ, ਉਸ ਤੋਂ ਬਾਅਦ ਆਪਾਂ ਖਾਣਾ ਹੁੰਦਾ ਆਪਣਾ। ਘਰੇ ਮੇਰੇ ਤੋਂ ਜਾਣ ਦਾ ਟਾਈਮ ਲੱਗਦਾ ਨਹੀਂ ਕਈ ਵਾਰ, ਤਾਂ ਫਿਰ ਇੱਥੇ ਬਣਾ ਲਈਦਾ। ਅੱਜ ਕਿਉਂਕਿ ਬਾਹਰ ਵੀ ਗਿੱਲਾ ਸੀ, ਇਸ ਕਰਕੇ ਅਸੀਂ ਇੰਡਕਸ਼ਨ ਤੇ ਬਣਾਉਣ ਦਾ ਸੋਚਿਆ। ਕੱਲ ਨੂੰ ਅਸੀਂ ਲਾਈਵ ਆਪਣੇ ਜਿਹੜੇ ਇੱਥੋਂ ਤੋੜ ਕੇ ਕਰੇਲੇ, ਉਹ ਤੁਹਾਨੂੰ ਬਣਾ ਕੇ ਕਰੇਲੇ, ਕੱਟਵੇਂ ਕਰੇਲੇ ਚੁੱਲ੍ਹੇ ਤੇ ਬਣਾਵਾਂਗੇ ਜੇ ਕੱਲ ਨੂੰ ਸੁੱਕਾ ਰਿਹਾ।
ਅੱਜ ਸਾਡੇ ਦਰਮਿਆਨ ਪਹੁੰਚੇ ਨੇ ਸਾਡੇ ਵੀਰ। ਨਾਮ ਦੱਸੋ ਵੀਰ ਜੀ ਆਪਣਾ।
ਹਰਮਨ ਚੀਮਾ। ਚੀਮਾ।
ਕਿਹੜੇ ਪਿੰਡ ਤੋਂ ਵੀਰ ਜੀ ਚੀਮਾ ਸਾਹਿਬ?
ਭਗਵਾਨ ਪਿੰਡ ਤੋਂ ਜੀ।
ਹੋਰ ਕਾਹਦਾ ਕੰਮ ਕਰ ਲੈਂਦੇ ਵੀਰੇ ਤੁਸੀਂ?
ਸੀਸੀਟੀਵੀ ਕੈਮਰਿਆਂ ਦਾ।
ਹੈਂ ਜੀ?
ਕੈਮਰਿਆਂ ਦਾ।
ਸੀਸੀਟੀਵੀ ਕੈਮਰੇ
ਉਹਨਾਂ ਦੇ ਘਰੇ ਆ ਗਏ ਹੋਣਗੇ।
ਇਹਨਾਂ ਦੇ ਘਰੇ ਕੀ ਕਰਨ?
ਹਾਂ, ਮੁੰਡੇ ਮੁੰਡੇ ਕਰਕੇ ਇਹ ਭਾਈ ਰਵਿੰਦਰ।
ਫੁਲਕਾ ਪੈਕਟ ਨਹੀਂ ਖੁੱਲਾ ਥਾ। ਲਵਿਸ਼ ਚਲੇਗਾ ਅੱਜ, ਲਵਿਸ਼ ਮੇਨ ਬੰਦਾ ਆਪਣਾ ਤਾਂ ਇਹ ਤਾਂ ਚੁੰਝ ਬਾਈ ਆਏ, ਕੈਮਰਾ ਕਿੱਥੇ ਚਲਾ ਲੈਣਗੇ?
ਚੰਜ ਚੰਜ ਭਾਈ।
ਪਿਛਲੀ ਵੀਡੀਓ ਇਹਨੀ ਬਣਾਈ ਸੀ।
ਸੱਚ ਇਹ ਸੀ,
ਇਹੀ ਸੀਗਾ ਬੰਦਾ ਸਾਡੇ ਨਾਲ।
ਮੈਂ ਤਾਂ ਭੁੱਲ ਗਿਆ। ਥੋੜ੍ਹਾ ਗਰਮ ਮਸਾਲਾ ਪਾ ਦਈਏ।
ਹਾਂਜੀ।
ਦੇਖੋ ਪ੍ਰਧਾਨ ਜੀ, ਐਨ ਬਣ ਗਈ, ਕੀ ਕਹਿੰਦੇ ਹੋ? ਆ ਦੇਖੋ ਤਾਂ ਐ ਚੱਕ ਕੇ ਦਿਖਾਓ ਐ, ਆ ਦੇਖੋ, ਆਹਾ ਹਾ ਆਹਾ ਹਾ, ਓਏ ਹੋਏ ਹੋਏ ਹੋਏ, ਜਮੀ ਐਂਡ ਲੱਗ ਗਿਆ ਜੀ। ਲਾਈਕ ਜ਼ਰੂਰ ਕਰਿਓ, ਫੇਸਬੁੱਕ ਤੇ ਵੀ ਫੋਲੋ ਜ਼ਰੂਰ ਕਰਿਓ। ਕੱਲ ਲੈ ਕੇ ਆਨੇ ਤੁਹਾਡੇ ਲਈ ਕਰੇਲਿਆਂ ਦੀ ਵੀਡੀਓ। ਧੰਨਵਾਦ। ਤੇ ਹੁਣ ਸਰਵ ਕਰਾਂਗੇ ਬਾਈ, ਖਾਣਗੇ ਬੱਚੇ ਆਪਣੇ। ਇਹਨਾਂ ਦੀ ਵੀ ਬਹੁਤ ਮਿਹਨਤ ਲੱਗਦੀ ਆ ਭਾਈ। ਇੱਥੇ ਮੈਂ ਕਈ ਵਾਰ ਨਹੀਂ ਹੁੰਦਾ, ਇਹ ਫਿਰ ਆਪੇ ਚਾਹ ਬਣਾ ਕੇ ਪੀ ਲੈਂਦੇ ਨੇ, ਪੜ੍ਹਾ ਨਹੀਂ ਦਿੰਦੇ, ਆਪੇ ਚਾਹ ਬਣਾ ਕੇ ਪੀ ਲੈਂਦੇ ਨੇ। ਕਈ ਕੰਮ ਮੇਰੇ ਆ ਵੀਰ ਕਰਦਾ।
ਸ਼ਰਮਾ ਜਾਂਦਾ ਜੀ।
ਹਾਂ, ਸ਼ਰਮਾ ਜਾਂਦਾ ਜਿਹੜਾ ਵੀਡੀਓ ਬਣਾ ਰਿਹਾ ਚਾਚਾ ਕਹਿ ਦੋ। ਆਹ ਲਓ ਜੀ, ਸਭ ਨੂੰ ਸਰਵ ਕਰ ਰਹੇ ਹਾਂ ਆਪਾਂ। ਜਿਹੜੇ ਚਲੇ ਗਏ ਉਹਨਾਂ ਨੂੰ ਜ਼ਰੂਰ ਬੇਨਤੀ ਆ ਵੀ ਨਾ ਜਾਇਆ ਕਰੋ, ਬਾਅਦ ਚੋਂ ਕੋਈ ਨਾ ਕੋਈ ਵਧੀਆ ਚੀਜ਼ ਬਣ ਜਾਂਦੀ ਆ। ਕੱਲੀ ਕੌਫੀ ਪੀ ਕੇ ਚਲੇ ਜਾਂਦੇ ਨੇ ਕਈ ਵਾਰ। ਬਾਕੀ ਜਿਹੜੇ ਮੇਰੇ ਪੁਰਾਣੇ ਸਟੂਡੈਂਟ ਨੇ ਭਾਈ, ਜਿਹੜੇ ਘਰੇ ਬੈਠੇ ਨੇ, ਉਹਨਾਂ ਨੂੰ ਅਸੀਂ ਬਹੁਤ ਮਿਸ ਕਰਦੇ ਹਾਂ। ਅਸੀਂ ਉਹਨਾਂ ਨਾਲ ਵੀ ਇੱਦਾਂ ਹੀ ਖਾਂਦੇ ਪੀਂਦੇ ਰਹਿੰਦੇ ਸੀਗੇ, ਪਰ ਵਿਚਾਰਿਆਂ ਕੋਲ ਹੁਣ ਟਾਈਮ ਹੈ ਨਹੀਂਗਾ, ਕੰਮਾਂ ਕਾਰਾਂ ਦੇ ਲੱਗ ਗਏ। ਜ਼ਰੂਰ ਕਹਿੰਦੇ ਸੀ ਮੈਨੂੰ ਉਹ ਵੀ ਮਿਲ ਕੇ ਜਾਇਆ ਕਰਾਂਗੇ, ਮਿਲਣ ਦਾ ਟਾਈਮ ਹੀ ਨਹੀਂ ਲੱਗਦਾ ਜੀ ਕਿਸੇ ਦਾ। ਹੁਣ ਸਾਰੇ ਬਿਜ਼ੀ ਹੋ ਜਾਂਦੇ ਨੇ ਜੀ, ਅਸੀਂ ਵੀ ਬਿਜ਼ੀ ਹਾਂ, ਅਗਲਾ ਵੀ ਬਿਜ਼ੀ ਆ, ਬਿਜ਼ੀ ਬਿਜ਼ੀ ਗੇਮ ਖੇਡੀ ਜਾਂਦੇ ਨੇ ਸਾਰੇ। ਆ ਪੰਜਵੀਂ ਪਲੇਟ ਜੀ ਮੇਰੀ।
ਵੀ ਜਾਣਾ ਹੁੰਦਾ, ਮੈਂ ਕਿਹਾ ਜਾਣਾ ਹੀ ਹੈ।
ਹੂੰ।
ਹਾਂ, ਨਾ ਨਾ, ਮੈਂ ਤੁਸੀਂ ਆਏ ਨਹੀਂ ਹੈਗੇ ਮੁੜ ਕੇ।
ਤੈਨੂੰ ਖਬਰ ਦਿੱਤੀ ਨਹੀਂ ਕੋਈ।
ਕਹਿੰਦਾ ਬਸ ਯਾਰ, ਮੈਨੂੰ ਕੰਮ ਜਿਹਾ ਪੈ ਗਿਆ ਸੀ। ਮੈਂ ਕਿਹਾ ਫਿਰ ਠੀਕ।